ਵਾਧੂ। ਹਾਂਜੀ। ਅੱਗੇ ਮਿਹਨਤ ਕਰਦਾ ਰਹੇਗਾ? ਹਾਂਜੀ। ਇਹ ਜਿਹੜਾ ਸਾਈਕਲ ਜਿੱਤਿਆ, ਇਹਨੂੰ ਘਰੇ ਕਿਹਨੂੰ ਡੈਡੀਕੇਟ ਕਰਨਾ ਚਾਹੇਗਾ? ਮਤਲਬ ਕਿਹੜੇ ਬੰਦੇ ਨੂੰ ਘਰੇ ਤੈਨੂੰ ਲੱਗਦਾ ਸਭ ਤੋਂ ਵੱਧ ਤੁਹਾਡਾ ਖੁਸ਼ੀ ਹੋਊ? ਕੌਣ ਆ? ਕੌਣ, ਦੱਸ, ਕੀ ਲੱਗਦਾ ਤੇਰਾ? ਸਰ ਜੀ ਆਇਓ। ਕੀ ਬਾਤ ਆ ਸਰ ਜੀ। ਬੱਚੇ ਦਾ ਬਈ ਧਿਆਨ ਰੱਖਿਓ ਅੱਜ ਤੋਂ ਬਾਅਦ। ਵੈਸੇ ਤੁਸੀਂ ਧਿਆਨ ਹੀ ਰੱਖ ਰਹੇ ਹੋ, ਤਾਂ ਹੀ ਇਹ ਅੱਜ ਜਿੱਤਿਆ। ਇਮੋਸ਼ਨਲ ਹੋ ਗਿਆ ਇਹ ਵੀ ਯਾਰ, ਇਮੋਸ਼ਨਲ ਹੋ ਗਿਆ ਨਾ ਸਰ ਜੀ ਦੀ ਤਾੜੀਆਂ ਮਾਰ ਦਿਓ ਇੱਕ ਵਾਰੀ। ਸਰ, ਪਹਿਲਾਂ ਤੁਸੀਂ ਬਹਿ ਜਾਓ ਮਾੜਾ ਸਾਈਕਲ। ਨਹੀਂ ਨਹੀਂ ਨਹੀਂ, ਇੱਕ ਵਾਰੀ ਤੁਸੀਂ ਬੈਠੋ। ਆ ਜਾ ਪੁੱਤ। ਆ ਬੱਚਾ ਆਪਣਾ ਯਾਰ ਇਮੋਸ਼ਨਲ ਹੋ ਗਿਆ।
ਇਹ ਦੂਜਾ ਸਾਈਕਲ ਹੈ ਜੀ।
ਹਾਂ, ਸੀਬੀਆ ਤੋਂ ਵੀ ਇਹਨੇ ਇਹਨੇ ਸੀਬੀਆ ਤੋਂ ਵੀ ਸਾਈਕਲ ਜਿੱਤਿਆ ਸੀ ਔਰ ਇਹ ਦੂਜਾ ਸਾਈਕਲ ਇੱਥੋਂ ਵੀ ਜਿੱਤ ਕੇ ਲੈ ਗਿਆ।
ਤੋਂ ਦੂਜਾ ਸਾਈਕਲ ਹੈ ਜੀ।
ਇਹ ਕਹਿੰਦਾ ਕੋਚ ਸਾਹਿਬ ਪਹਿਲਾਂ ਉੱਤੇ ਬੈਠਣਗੇ, ਕਿਉਂਕਿ ਕੋਚ ਸਾਹਿਬ ਨੇ ਇਹਨੂੰ ਇੱਧਰ ਲੈ ਕੇ ਆਂਦਾ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਪਿੰਡ ਦੇ ਵਿੱਚ ਐਦਾਂ ਦੇ ਕੋਚ ਸਾਹਿਬ ਹੋਣ ਜਿਹੜੇ ਬੱਚਿਆਂ ਨੂੰ ਨਿਖਾਰ ਕੇ ਅੱਗੇ ਲੈ ਕੇ ਆਉਂਦੇ ਨੇ। ਬੱਚਾ ਇਮੋਸ਼ਨਲ ਹੋ ਗਿਆ ਜਦੋਂ ਕੋਚ ਸਾਹਿਬ ਸਾਈਕਲ ਦੇ ਉੱਤੇ ਬੈਠੇ। ਸ਼ਾਬਾਸ਼ ਪੁੱਤ, ਕੋਈ ਨਾ।
ਦੋ ਵਾਰੀ।
ਹਾਂ, ਕੀ ਬਾਤ ਹੈ, ਚੌਦਾਂ ਬਾਤ ਕਰ ਰਿਹਾ।
ਦੋ ਹੁਣ ਜਿੱਤੇ ਆ ਜੀ, ਦੋ ਵੀ।
ਠੀਕ ਆ ਜੀ, ਕੋਚ ਸਾਹਿਬ ਵੀ ਬੱਚੇ ਜ਼ਿਆਦਾ ਜਿੱਤ ਰਹੇ ਨੇ। ਆ ਜਾ ਪੁੱਤ ਉਰੇ। ਕੀ ਬਾਤ ਆ, ਆ ਜਾਓ ਸਰ, ਇੱਧਰ ਆ ਪੁੱਤ ਕੋਲੇ ਆ ਜਾਓ। ਦੋਏ ਖੜੋ ਮੇਰੇ ਕੋਲ। ਆ ਦੇਖੋ, ਕੋਚ ਸਾਹਿਬ ਨੇ ਦੋ ਬੱਚੇ ਤਿਆਰ ਕੀਤੇ, ਦੋਨੇ ਸਾਈਕਲ ਜਿੱਤ ਕੇ ਲੈ ਗਏ। ਆ ਖੜੇ ਨੇ ਸਰ ਜੀ ਨਾਲ।
ਆਪਣੀ ਟੀਮ ਲੈ ਆਓ, ਸਾਰੀ ਟੀਮ।
ਹਾਂ ਸਰ, ਸਰ ਇੱਕ ਮਿੰਟ, ਸਰ ਇੱਕ ਮਿੰਟ, ਗੱਲ ਕਰ ਲਾਂਗੇ। ਆ ਸਰ ਨਾਲ ਖੜੇ ਨੇ, ਆ ਖੜੇ ਨੇ ਦੋਨੋਂ ਬੱਚੇ ਔਰ ਦੋਨੇ ਬੱਚੇ ਬਹੁਤ ਤੇਜ਼ ਭੱਜਦੇ ਨੇ। ਸਰ ਜੀ, ਕੋਈ ਵੀ ਲੋੜ ਪੈ ਗਈ ਇਹਨਾਂ ਦੀ ਸਾਨੂੰ ਜ਼ਰੂਰ ਯਾਦ ਕਰਿਓ। ਅਸੀਂ ਜਿੰਨੇ ਜੋਗੇ ਹੈਗੇ ਇਹਨਾਂ ਦੀ ਪੂਰੀ ਹੈਲਪ ਕਰਾਂਗੇ ਔਰ ਅੱਗੇ ਜਾ ਕੇ ਅਸੀਂ ਇਹਨਾਂ ਦੀ ਰੇਸ ਵੀ ਹੋਰ ਬੱਚਿਆਂ ਨਾਲ ਕਰਾਵਾਂਗੇ ਜਿਹੜੇ ਹੋਰ ਜ਼ਿਆਦਾ ਕੰਪੀਟੀਸ਼ਨ ਤੇਜ਼ ਭੱਜਦੇ ਨੇ। ਖੇਡੋਗੇ?
ਹਾਂਜੀ।
ਤੁਸੀਂ ਪੂਰੇ ਜੋਸ਼ ਨਾਲ? ਹਾਂਜੀ। ਤੁਹਾਨੂੰ ਬੜੀ ਜਲਦੀ ਸਾਡਾ ਫੋਨ ਆਉਣ ਵਾਲਾ ਔਰ ਉਹ ਬੱਚੇ ਇਹ ਬੱਚਿਆਂ ਨਾਲੋਂ ਤੇਜ਼ ਭੱਜਦੇ ਹੋਣਗੇ। ਆਪਣੀ ਪ੍ਰੈਕਟਿਸ ਅੱਜ ਤੋਂ ਬਾਅਦ ਜ਼ਿਆਦਾ ਰੱਖੋਗੇ?
ਹਾਂਜੀ।
ਤੁਸੀਂ ਇੱਥੇ? ਬਹੁਤ ਜੋਸ਼ ਆ ਤੁਹਾਡੇ ਤੇ, ਮੈਨੂੰ ਇਹ ਵੀ ਪਤਾ ਇਹਨਾਂ ਦੀ ਬਦੌਲਤ। ਸਰ ਜੀ, ਬਹੁਤ ਬਹੁਤ ਸ਼ੁਕਰਾਨਾ। ਚੜ੍ਹਦੀ ਕਲਾ।
ਹਾਂਜੀ।
ਪੂਰੀ ਤਾੜੀਆਂ ਮਾਰੋ ਸਰ।
ਹਾਂਜੀ।
Very good. ਆ ਜਾਓ।
ਕਰ ਦੋ ਟੇਕ ਖਾਲੀ।